ਐਨ ਆਰ ਆਈ ਵੀਰਾਂ ਦੇ ਫੋਨ ਆ ਰਹੇ ਸੀਗੇ, ਪ੍ਰਮੋਟਰ ਵੀਰਾਂ ਦੇ ਫੋਨ ਆ ਰਹੇ ਸੀ, ਕਹਿੰਦੇ ਵੀ ਦੀਪੇ ਬਾਈ ਦੇ ਘਰ ਦੇ ਹਾਲਾਤ ਦਿਖਾਓ। ਇਹ ਵੀਰੇ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਲਾਈਵ, ਇਹ ਬਾਈ ਦੇ ਘਰ ਦੇ ਹਾਲਾਤ ਨੇ, ਸਾਰੇ ਪਾਸੋਂ ਕੱਚਾ ਤੇ ਬਾਲਿਆਂ ਦੀ ਛੱਤ ਆ। ਇਹ ਤੁਸੀਂ ਦੱਸ ਰਹੇ ਸੀ ਬਾਈ ਚੂਣ ਲੱਗੀ ਸੀ ਹੁਣ।
ਇਹ ਪਾਣੀ ਕਰਕੇ ਇੱਥੇ ਆਹ ਦੇਖੋ, ਉਹ ਦੇਖੋ, ਪੱਤੀ ਲਾਈ ਹੋਈ ਆ, ਉੱਥੋਂ ਬਾਲੇ ਬਾਲਾ ਟੁੱਟ ਗਿਆ ਸੀਗਾ ਇੱਕ।
ਹਾਂ ਹਾਂ
ਥੱਲੇ ਤਾਂ ਬਸ ਇੱਕੇ ਕਮਰਾ ਹੀ ਆਹੀ ਤਾਂ ਆਪਣਾ ਇੱਕ ਚਵਾਰਾ ਬਣਾਇਆ ਹੋਇਆ ਉੱਤੇ, ਬਸ ਇੱਕੇ ਕਮਰਾ ਬਾਈ, ਬਰਾਂਡਾ ਹੈ ਮਾੜਾ ਜਿਹਾ ਉੱਤੇ, ਬਾਕੀ ਉੱਥੇ ਹੀ ਆਪਣਾ ਜੇ ਕੋਈ ਗੈਸਟ ਆ ਜੇ ਉਰੇ ਪਾ ਦਿੰਦੇ ਉੱਤੇ, ਤੇ ਆਪਾਂ ਅਸੀਂ ਦੋਏ ਜੀ ਥੱਲੇ ਬਹਿ ਜਾਂਦੇ ਆ।
ਕਮਰਾ ਇੱਕ ਹੀ ਆ ਨੀਚੇ। ਹਾਂ। ਅੱਛਾ।
ਉੱਥੇ ਹੀ ਆਪਣਾ ਰਸੋਈ ਆ, ਉਹੀ ਆਪਣਾ ਸਟੋਰ ਰੂਮ ਹੈ, ਉੱਥੇ ਹੀ ਆਪਣਾ ਸਾਰਾ ਕੁਝ ਉਹੀ ਆ, ਬਸ ਇੱਕੇ ਹਾਂ ਬਸ ਇੱਕ।
ਹਾਂ, ਇੱਕ ਹੀ ਕਮਰੇ 'ਚ ਰਸੋਈ ਸਾਰਾ ਕੁਝ ਇਹ।
ਨਾ ਤਾਂ ਮੇਰੇ ਘਰੇ ਬਾਥਰੂਮ ਸੀ, ਹੈਂ, ਲੈਟਰਿੰਗ ਦਾ ਕੋਈ ਪ੍ਰਬੰਧ ਨਹੀਂ ਸੀ।
ਅੱਛਾ। ਹੂੰ।
ਤਾਂ ਮੈਂ ਇੱਥੇ ਕਈ ਵਾਰੀ ਰੋਣ ਲੱਗ ਜਾਂਦਾ ਪਿਆ ਪਿਆ ਵੀ ਯਾਰ ਹੁਣ ਹਾਂ ਹਾਂ ਸੈੱਟ ਹੋ ਜਾਣਾ ਮੈਂ, ਕੋਈ ਚੱਕਰ ਨਹੀਂ।
ਕਿਉਂ? ਹੂੰ।
ਸਰੀਰ ਮੇਰਾ ਲੋਹੇ ਵਰਗਾ ਪਿਆ, ਆਹ ਦੇਖੋ ਜਮੀ ਰਾੜ ਵਰਗਾ ਸਰੀਰ ਆ।
ਅੱਛਾ। ਆਹਾ,
ਤੇ ਉਹੀ ਮੈਂ ਫਿਰ ਘਰੇ ਥੋੜਾ ਸੌਦਾ ਲੈ ਆਇਆ।
ਤਿੰਨ ਸੌ ਰੁਪਏ ਦਾ ਸੌਦਾ ਲੈ ਕੇ ਆਏ।
ਹਾਂ ਬਸ ਦੋ ਕੁ ਦੋ ਕੁ ਕਿਲੋ ਚੀਨੀ ਤੇ ਚਾਹ ਪੱਤੀ ਦਾ ਪੈਕਟ ਇੱਕ ਬਸ।
ਹਾਂ। ਹੂੰ। ਸਾਰੇ ਵੀਰ ਬਾਈ ਦੀ ਸਪੋਰਟ ਕਰਿਓ। ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਦੋ ਦੋ ਕਿੱਲੋ ਬਾਈ ਜਿਹੜੀ ਚੀਨੀ ਲਿਆ ਲਿਆ ਕੇ ਗੁਜ਼ਾਰਾ ਕਰ ਰਿਹਾ। ਬਾਈ ਦਾ ਘਰ ਵੀ ਕੱਚਾ ਤੇ ਥੱਲੇ ਵੀ ਬਹੁਤ ਹਾਲਾਤ ਨੇ, ਇੱਕੋ ਕਮਰਾ, ਇੱਕੋ ਕਮਰੇ 'ਚ ਰਸੋਈ ਆ, ਉਹੀ ਗੈਸਟ ਰੂਮ ਆ, ਉੱਥੇ ਹੀ ਪੈਂਦੇ ਨੇ, ਮੱਝ ਰੱਖੀ ਹੋਈ ਆ ਬਾਈ ਨੇ, ਸਾਰਾ ਕੁਝ ਮਤਲਬ ਕਿ ਉੱਥੇ ਹੀ ਹੈ। ਜੇ ਕਈ ਵਾਰ ਕੋਈ ਰਿਸ਼ਤੇਦਾਰ ਵੀ ਆਉਂਦਾ ਬਾਈ ਦੇ ਘਰੇ, ਉਹਨੂੰ ਵੀ ਕਿਤੇ ਨਾ ਕਿਤੇ ਇੱਕ ਵਾਰ ਰੱਖਣਾ ਔਖਾ ਹੋ ਜਾਂਦਾ।